ਦੇਖੋ, ਪਿਛਲੇ ਦਿਨੀ ਬਾਈ ਪੂਰਨ ਕੁਮਾਰ ਜੀ ਜਿਹੜੇ ਉਹ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਸੀਗੇ। ਅੱਜ ਉਹਨਾਂ ਦੀ ਅੰਤਮ ਅਰਦਾਸ ਦੇ ਵਿੱਚ ਸਾਰੀਆਂ ਰਾਜਨੀਤਿਕ ਪਾਰਟੀਆਂ ਦੇ ਆਗੂ ਸਾਹਿਬਾਨ, ਸਾਰੀਆਂ ਜਿਹੜੀਆਂ ਗੈਰ ਸ- ਰਾਜਨੀਤਿਕ ਪਾਰਟੀਆਂ ਉਹਨਾਂ ਦੇ ਆਗੂ ਸਾਹਿਬਾਨ, ਸਾਰੀਆਂ ਸੋਸ਼ਲ ਆਰਗੇਨਾਈਜੇਸ਼ਨ, ਧਾਰਮਿਕ ਆਰਗੇਨਾਈਜੇਸ਼ਨ ਸਾਰੀਆਂ ਅੱਜ ਉਹਨਾਂ ਨੂੰ ਸ਼ਰਧਾ ਦੇ ਫੁੱਲ ਅਰਪਿਤ ਕਰਨ ਲਈ ਇਕੱਤਰ ਹੋਈਆਂ ਸੀਗੀਆਂ। ਮੈਂ ਸਮਝਦਾ ਬਾਈ ਪੂਰਨ ਕੁਮਾਰ ਸਮਾਜਿਕ ਨਾ ਬਰਾਬਰਤਾ ਦਾ ਜਿਹੜਾ ਸ਼ਿਕਾਰ ਹੋ ਕੇ ਉਹਨਾਂ ਨੇ ਆਪਣੀ ਜਾਨ ਗਵਾਉਣੀ ਪਈ ਆ। ਅੱਜ ਵੀ ਮੈਂ ਮੰਗ ਕਰਦਾਗਾ ਕਿ ਉਹਨਾਂ ਦੇ ਉਹਨਾਂ ਨੂੰ ਤੇ ਉਹਨਾਂ ਦੇ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ। ਇੱਕੀਵੀਂ ਸਦੀ 'ਚ ਪਹੁੰਚ ਕੇ ਵੀ ਜੇਕਰ ਜਾਤੀਵਾਦੀ ਪ੍ਰਥਾ ਜਾਰੀ ਆ ਤਾਂ ਇਹਦਾ ਮਤਲਬ ਸਾਡਾ ਸਿਸਟਮ ਕਿਤੇ ਨਾ ਕਿਤੇ ਸ਼- ਉਹਦਾ ਅ, ਜ਼ਿੰਮੇਵਾਰ ਹੈਗਾ। ਸਾਨੂੰ ਸਾਡੇ ਸਿਸਟਮ ਠੀਕ ਕਰਨਾ ਚਾਹੀਦਾ। ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਸੰਵਿਧਾਨ ਦੇ ਅੰਦਰ ਸਾਰਿਆਂ ਨੂੰ ਪੜ੍ਹਨ ਦਾ, ਲਿਖਣ ਦਾ ਦਾ ਬਰਾਬਰਤਾ ਦਾ ਅਧਿਕਾਰ ਲੈ ਕੇ ਦਿੱਤਾ ਸੀਗਾ। ਅੱਜ ਉਹ ਬਰਾਬਰਤਾ ਦਾ ਅਧਿਕਾਰ ਜਿਹੜਾ ਮੈਂ ਸਮਝਦਾ ਕਿਤੇ ਨਾ ਕਿਤੇ ਉਹਨੂੰ ਖਤਮ ਕੀਤਾ ਜਾ ਰਿਹਾ। ਉਹ ਬਰਾਬਰਤਾ ਦੇ ਅਧਿਕਾਰ ਲਈ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਲੜਾਈ ਇੱਕ ਵਾਰ ਫਿਰ ਲੜਨੀ ਪੈਣੀ।
ਚੀਮਾ ਸਾਹਿਬ, ਇੱਕ ਪਾਸੇ ਪਰਿਵਾਰ ਸੰਸਕਾਰ ਲਈ ਮੰਨ ਜਾਂਦਾ ਹੈ, ਸ਼ਾਮ ਨੂੰ ਉਸੇ ਪਰਿਵਾਰ ਤੇ ਐਫ ਆਈ ਆਰ ਦਰਜ ਕਰ ਲਈ ਜਾਂਦੀ ਹੈ।
ਮੈਂ ਉਹੀ ਕਹਿ ਰਿਹਾ ਕਿ ਕਿਸ ਤਰ੍ਹਾਂ ਜਿਹੜੀ ਵਿਵਸਥਾ ਗੀ, ਉਹ ਚਾਹੇ ਹਰਿਆਣਾ ਸਰਕਾਰ ਆ ਜਾਂ ਹੋਰ ਸਰਕਾਰਾਂ ਨੇ ਬਣਾਈ ਹੋਈ ਆ, ਕਿ ਕਿਸ ਤਰ੍ਹਾਂ ਦਬਾਅ ਬਣਾ ਕੇ, ਕਿਸ ਤਰ੍ਹਾਂ ਉਹਨਾਂ ਤੇ ਦਬਾਅ ਬਣਾ ਕੇ ਉਹਨਾਂ ਦਾ ਸੰਸਕਾਰ ਕਰਵਾਇਆ ਗਿਆ ਔਰ ਉਸ ਤੋਂ ਬਾਅਦ ਉਸੇ ਪਰਿਵਾਰ ਦੇ ਉੱਤੇ, ਜਿਹੜਾ ਪਰਿਵਾਰ ਇਨਸਾਫ ਦੀ ਮੰਗ ਕਰਦਾਗਾ, ਉਸੇ ਪਰਿਵਾਰ ਤੇ ਐਫ ਆਈ ਆਰ ਦਰਜ ਕਰਕੇ ਉਹਨਾਂ ਨੂੰ ਦੋਸ਼ੀ ਬਣਾਇਆ ਜਾਂਦਾਗਾ। ਇੱਥੋਂ ਪਤਾ ਲੱਗਦਾ ਕਿ ਜੰਗਲ ਰਾਜ ਜਿਹੜਾ ਉਹ ਦੇਸ਼ ਦੇ ਅੰਦਰ ਬਣਾਇਆ ਹੋਇਆਗਾ। ਮੈਂ ਕੋਈ ਰਾਜਨੀਤਿਕ ਬਿਆਨ ਨਹੀਂ ਦੇਣਾ ਚਾਹੁੰਦਾ, ਪਰ ਲੇਕਿਨ ਹਰਿਆਣਾ ਦੇ ਅੰਦਰ, ਦੇਸ਼ ਦੇ ਅੰਦਰ ਜੰਗਲ ਰਾਜ ਦੀ ਵਿਵਸਥਾ ਬਣੀ ਹੋਈ ਆ। ਸਾਨੂੰ ਇਸ ਜਾਤੀਵਾਦੀ ਢਾਂਚੇ ਦੇ ਖਿਲਾਫ ਜੋ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨਾਅਰਾ ਦਿੱਤਾ ਸੀਗਾ, ਉਹਦੇ ਵਿੱਚ ਅੱਜ ਵੀ ਚੱਲਣ ਦੀ ਲੋੜ ਹੈ।
ਉਦੋਂ ਬਾਅਦ ਲੱਗਦਾ ਜੀ ਜਿਵੇਂ ਦਬਾਅ ਬਣਿਆ ਰਿਹਾ ਇੰਨੇ ਦਿਨ ਕਿ ਆਖਰਕਾਰ ਹਜੇ ਵੀ ਪਰਿਵਾਰ ਨੂੰ ਇਨਸਾਫ ਮੰਗਣ ਦੀ ਲੋੜ ਹੈ?
ਬਿਲਕੁਲ, ਅੱਜ ਵੀ ਮੈਂ ਸਮਝਦਾ ਪੂਰਾ ਸਮਾਜ ਉਸ ਪਰਿਵਾਰ ਦੇ ਨਾਲ ਖੜਾ ਗਾ। ਅ, ਪੂਰਨ ਕੁਮਾਰ ਜੀ ਦੇ ਪਰਿਵਾਰ ਦੇ ਨਾਲ ਅਸੀਂ ਸਾਰੇ ਖੜੇ ਆਂਗੇ। ਉਹਨਾਂ ਨੂੰ ਇਨਸਾਫ ਦੀ ਲੋੜ ਆ, ਬਲਕਿ ਅੱਜ ਵੀ ਉਹਨਾਂ ਨੂੰ ਡਰਾਇਆ, ਧਮਕਾਇਆ, ਜਿਹੜਾ ਉਹਨਾਂ ਨੂੰ ਜਲੀਲ ਕੀਤਾ ਜਾ ਰਿਹਾ, ਇਹ ਕਦੇ ਬਰਦਾਸ਼ਤ ਨਹੀਂ ਹੋਊਗਾ। ਸਮਾਜ, ਲੋਕ ਜਿਹੜਾ ਪੂਰਾ ਦੇਸ਼ ਦੇ ਲੋਕ ਜਿਹੜੇ ਨੇਗੇ, ਉਹ ਇਸ ਦਾ ਜਵਾਬ ਦੇਣਗੇ।